ਅੱਜ ਮੇਰੇ ਅਸੀ ਕਿ ਸਾਡੇ ਕੋਲ 8 ਵਜੇ ਦੇ ਕਰੀਬ ਸਾਨੂੰ ਇੱਕ ਕਾਲ ਆ ਰਿਸੀਵ ਹੋਈ ਸੀਗੀ ਤੇ ਉਹਨਾਂ ਨੇ ਕ੍ਰਿਸ਼ਨ ਭਾਈ ਜਰੇ ਦੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕੱਲ ਜਿਹੜੇ ਹੈ ਕੱਲ ਰਾਤ ਸਾਡੇ 10 ਵਜੇ ਕਰੀਬ ਚੰਦੂ ਮੰਚ ਦੇ ਵਿੱਚ ਜਿਹੜਾ ਹੈਗਾ ਪੀਐਸ ਕਿਲਾ ਲਾਲ ਸਿੰਘ ਦੇ ਵਿੱਚ ਪਿੰਡ ਪੈਂਦਾ ਹੈ ਤੇ ਉੱਥੇ ਜਿਹੜੀ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਜ਼ਖਮੀ ਹੋਇਆ ਮਦਰ ਮਸੀ ਹੈਗਾ ਇਹ ਡਾਲੇ ਚੱਕ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਸੀ ਪਲੇਸ ਆਫ ਅਕਰਸ ਤੇ ਗਏ ਪਲੇਸ ਆਫ ਅਕਰਸ 세ਬਾਦਾ ਸੀ ਹਸਪੀਟਲ ਗਏ ਤੇ ਪਲੇਸ ਆਫ ਅਕਰਸ ਤੋਂ ਸਾਨੂੰ ਬਤੀ ਬੋਰ 33 ਬੋਰ ਦਾ ਖੋਲ ਤੇ ਪਲੱਸ ਇੱਕ ਜਿੰਦਾ ਰੋਲ ਬਤੀ ਬੋਰ ਦਾ ਮਿਲਿਆ ਐਂਡ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਲੋਕਾਂ ਤੋਂ ਪੁੱਛ ਪੁੱਛ ਕੀਤੀ ਤੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਰੀਬ 5 ਬੰਦੇ ਸੀਗੇ ਜਿਹੜੇ ਜਿੰਨਾਂ ਵੱਲੋਂ ਜਿਹੜੀ ਵਾਰਦਾਤ ਨੂੰ ਆਜੰਮ ਦਿੱਤਾ ਗਿਆ ਹੈ ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਅਸੀਂ ਮਦਨ ਮਸੀਦ ਬਟਾਲਾ ਤੋਂ ਨੂੰ ਅਮਨਦੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਅਮਨਦੀ ਜਿਹੜਾ ਮਦਨ ਮਸੀਦ ਦੇ ਟੋਟਲ 5 ਗੋਲੀਆਂ ਲੱਗੀਆਂ ਜੇ ਓਵਰਆਲ ਗਲਤੀ ਜਵੇ ਤਾਂ ਜਿਸਤੇ ਗੋੜੀਆਂ ਲੱਗੀਆਂ ਹੈ ਜਾਂ ਜਿਨ੍ਹਾਂ ਨੇ ਚਲਾਈਆਂ ਇਹਨਾਂ ਦੀ ਆਪਸ ਵਿੱਚ ਕੋਈ ਪੁੱਛਣੀ ਕਿਸੇ ਤੇ ਚਲਾਉਣ ਵਾਲੇ ਕੌਣ ਸੀ ਅ ਅਕੋਰਡਿੰਗ ਟੂ ਹਰ ਜਿਹੜੀ ਸਟੇਟਮੈਂਟ ਮਦਰ ਮਸੀਦੀ ਸਟੇਟਮੈਂਟ ਦੇ ਅਕੋਰਡਿੰਗਲੀ ਅ ਮਤਲਬ ਫਿਲਹਾਲ ਕੋਈ ਵਜ੍ਹਾ ਰੰਜਸ਼ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਮਦਰ ਮਸੀਦੀ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਹੈਗਾ ਹੈ ਸਾਡੇ ਕੋਲ ਕਾਫੀ ਮਕਦਮੇ ਦਰਜ ਹੈ ਉਸਨੇ ਫਰਸਟ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਐਸਾ ਪਤਾ ਨਹੀਂ ਲੱਗਿਆ ਕਿ ਚਲਾਈ ਕਿਦੇ ਵੱਲੋਂ ਗਈ ਜੀ ਫਿਲਹਾਲ ਇਹ ਦੱਸਣਾ ਮੁਸ਼ਕਿਲ ਹੈ ਤੇ ਸਾਡੀਆਂ ਟੀਮਾਂ ਅਲੱਗ-ਅਲੱਗ ਲੱਗੀਆਂ ਹਾਂਜੀ 60 ਫੂਟੇਜ ਸਾਹਮਣੇ ਆਈ ਉਹਦੇ ਵਿੱਚ ਜਿਹੜਾ ਮੂੰਹ ਬੰਨੇ ਹੋਏ ਸੀ ਕਿ ਤੇ ਅਜੀ ਕਲੀਅਰ ਹੋਇਆ ਕਿ ਪਾਈ ਨੇਮ ਕੌਣ ਸੀਗਾ ਜੀ ਮਤਲਬ ਉਸ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ ਕ੍ਰਿਮੀਨਲ ਰਿਕਾਰਡ ਹੈ 307 ਦੇ ਹੈਗੇ ਆ 326 ਦੇ ਹੈਗੇ ਆ ਸਾਰੇ ਕ੍ਰਿਮੀਨਲ ਰਿਕਾਰਡ ਹੈਗੇ ਉਹਦੇ ਬਦਨਮਸੀ ਆਊਟ ਆਫ ਡੇਂਜਰ ਹੈਗਾ ਤੇ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ ਡਾਕਟਰ ਸਾਹਿਬ ਦੀ ਕਹਿਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਕੋਈ ਵੀ ਜਿਹੜੀ ਗੋਲੀ ਹੈ ਵਾਈਟਲ 파ਰਟ ਤੇ ਨਹੀਂ ਲੱਗੀ ਕਿ ਜਿਹਦੇ ਨਾਲ ਉਹਦੀ ਡੈਥ ਹੋ ਸਕੇ ਜਾਂ ਡੇਂਜਰਸ ਦੇ ਵਿੱਚ ਹੋਵੇ ਬਟ ਜਿਹੜਾ ਆਊਟ ਆਫ ਡੇਂਜਰਸ ਹੈਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਉਹ ਸਾਡਾ ਗਲਤ ਕਰ ਰਿਹਾ ਤੇ ਆਪਣੀ ਸਟੇਟਮੈਂਟ ਜਿਹੜੀ ਲਿਖਾ ਰਿਹਾ